ਆਮ ਦਿਨਾਂ ਦੀ ਸਿਆਸਤ ਤੇ ਚੁਣਾਵੀ ਸਿਆਸਤ, ਮਤਲਬ ਕਿ ਚੋਣਾਂ ਵੇਲੇ ਤੇ ਜਦੋਂ ਚੋਣਾਂ ਦਾ ਮਾਹੌਲ ਨਹੀਂ ਹੁੰਦਾ, ਸਿਆਸਤ ਦੇ ਵਿੱਚ ਵੱਡਾ ਫਰਕ ਮੰਨਿਆ ਜਾਂਦਾ ਹੈ। ਚੋਣਾਂ ਦੇ ਮਾਹੌਲ ਵੇਲੇ ਕਈ ਮਾਮਲੇ ਵੱਡੇ ਪੱਧਰ ਉੱਤੇ ਭਾਰੂ ਪੈ ਜਾਂਦੇ ਨੇ, ਚਾਹੇ ਲੀਡਰ ਕਿੰਨੇ ਵੀ ਕਿਉਂ ਨਾ ਵੱਡੇ ਹੋਣ। ਹੁਣ ਤਾਜ਼ਾ ਹਾਲਾਤ ਦੇ ਵਿੱਚ ਸੰਘ ਤੇ ਪ੍ਰਧਾਨ ਮੰਤਰੀ Modi ਹੋਰਾਂ ਨੂੰ Backfoot ਤੇ ਜਾਣ ਲਈ ਮਜਬੂਰ ਹੋਣਾ ਪਿਆ। ਇਹ ਕਿਹੜਾ ਮਾਮਲਾ ਹੈ? ਕਿਉਂ ਅਜਿਹਾ ਇਹ ਪੈਂਤੜਾ ਅਪਣਾਉਣ ਲਈ ਮਜਬੂਰ ਹੋਣਾ ਪਿਆ? ਬਕਾਇਦਾ ਇਸ ਸੰਬੰਧੀ ਸਪਸ਼ਟੀਕਰਨ ਦਿੱਤੇ ਜਾ ਰਹੇ ਨੇ, ਸਫਾਈ ਦਿੱਤੀ ਜਾ ਰਹੀ ਹੈ। ਇਸ ਮਾਮਲੇ ਉੱਤੇ ਚਰਚਾ ਕਰਾਂਗੇ ਤੇ ਨਾਲ ਕਾਂਗਰਸ Punjab ਤੇ Delhi ਦੋਨਾਂ ਰਾਜਾਂ ਦੇ ਵਿੱਚ ਕਈ ਮਾਮਲਿਆਂ ਦੇ ਵਿੱਚ ਵੱਡੇ ਪੱਧਰ ਉੱਤੇ ਉਲਝੀ ਹੋਈ ਹੈ। Delhi ਦੇ ਸਟੇਟ ਪ੍ਰੈਜ਼ੀਡੈਂਟ ਵੱਲੋਂ ਅਸਤੀਫਾ ਦੇਣ ਬਾਅਦ ਕਈ ਤਰ੍ਹਾਂ ਦੀ ਜਿਹੜੀ ਕਾਂਗਰਸ ਦੇ ਵਿੱਚ ਵੱਖਰੀ ਤਰ੍ਹਾਂ ਦੀਆਂ ਪਰਤਾਂ ਖੁੱਲ੍ਹ ਕੇ ਵਿਖਾਈ ਦੇਣ ਲੱਗੀਆਂ ਨੇ। ਸੋ ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜ਼ਿਕਰ ਕਰ ਰਹੇ ਸੀ ਕਿ ਜਿਹੜੀ ਸਿਆਸਤ ਹੈ ਉਹ ਮਤਲਬ ਇੱਕ ਪਟੜੀ, ਇੱਕ ਹਾਲਾਤ, ਇੱਕ ਸਾਵਾਂਪਣ ਦੇ ਵਿੱਚ ਕਦੇ ਵੀ ਨਹੀਂ ਰਹਿੰਦੀ। ਚੋਣਾਂ ਵੇਲੇ ਸਿਆਸਤ ਦਾ ਰੰਗ ਹੋਰ ਹੋਏਗਾ ਤੇ ਚੋਣਾਂ ਦੇ ਮਾਹੌਲ ਤੋਂ ਬਿਨਾਂ ਸਿਆਸਤ ਵੱਖਰੀ ਤਰ੍ਹਾਂ ਦਾ ਰੰਗ ਵਿਖਾਉਂਦੀ ਹੈ। ਕਹਿਣ ਦਾ ਭਾਵ ਕਿ ਚੋਣ ਚਾਹੇ ਕਿਸੇ ਇੱਕ ਪਿੰਡ ਦੀ, ਗ੍ਰਾਮ ਪੰਚਾਇਤ ਦੀ ਕਿਉਂ ਨਾ ਹੋਵੇ ਜਾਂ ਫਿਰ ਹੁਣ ਜਿਵੇਂ ਦੇਸ਼ ਦੀ ਹੋ ਰਹੀ ਹੈ। ਮਾਮਲਾ ਇੱਕ ਅਜਿਹਾ ਉਪਜਿਆ ਕਿ ਸੰਘ ਤੇ ਪ੍ਰਧਾਨ ਮੰਤਰੀ Modi ਨੂੰ Backfoot ਤੇ ਜਾਣਾ ਪਿਆ। ਡਾਕਟਰ ਸਾਹਿਬ, ਇਹ ਕੀ ਮਾਮਲਾ ਹੈ? ਇਹ ਸਾਰਾ ਕੁਝ ਕਹਿ ਲਈਏ ਕਿ ਸਿਆਸਤ ਦੇ ਦੋ ਪਾਰਟ ਨਾਲ ਜੁੜਿਆ ਹੋਇਆ ਹੈ, ਇੱਕ ਚੋਣਾਂ ਵੇਲੇ ਦੀ ਸਿਆਸਤ ਤੇ ਇੱਕ ਬਿਨਾਂ ਚੋਣਾਂ ਵੇਲੇ ਦੀ। ਜੀ ਡਾਕਟਰ ਸਾਹਿਬ।
ਸਾਹਿਬ, ਦੇਖੋ, ਜਦ ਤੋਂ ਇਲੈਕਸ਼ਨਾਂ ਦਾ ਮਾਹੌਲ ਸ਼ੁਰੂ ਹੋਇਆ ਤਾਂ ਬੀਜੇਪੀ ਆਪਣੇ ਪੱਤੇ ਬੜੇ ਸਿਸਟਮੈਟਿਕਲੀ ਖੋਲ ਰਹੀ ਸੀ ਤੇ ਖੇਡ ਰਹੀ ਸੀ। ਪਹਿਲਾਂ Ayodhya 'ਚ ਰਾਮ ਮੰਦਿਰ ਦਾ ਹੋਇਆ ਪ੍ਰਾਣ ਪ੍ਰਤਿਸ਼ਠਾ, ਫਿਰ Modi ਸਾਹਿਬ ਕਦੇ ਪਾਣੀ ਦੇ ਹੇਠਾਂ ਕਦੇ ਉੱਪਰ, ਮਤਲਬ ਧਾਰਮਿਕ ਉਹਦੇ ਪਲੇਟਫਾਰਮ ਤੋਂ ਸ਼ੁਰੂ ਕੀਤੀ ਗਈ ਸੀ ਇਲੈਕਸ਼ਨ।
ਜੀ।
ਲੱਗਦਾ ਇਹ ਸੀ ਕਿ ਰਿਸਪੌਂਸ ਬਹੁਤ ਅੱਛਾ ਮਿਲੂਗਾ, ਪਰ ਵਿੱਚ ਦੀ ਇਲੈਕਟੋਰਲ ਬੌਂਡ ਆ ਗਏ ਤੇ ਉਹਨਾਂ ਨੇ ਥੋੜ੍ਹਾ ਜਿਹਾ ਢਾਂਚਾ ਹਿਲਾ ਦਿੱਤਾ, ਕਰਪਸ਼ਨ ਦੀਆਂ ਹੋਰ ਗੱਲਾਂ ਚੱਲ ਪਈਆਂ। ਪਰ ਜਦੋਂ ਹੀ ਪਹਿਲੀ ਜਿਹੜੀ ਚਰਨ ਮੁਕੰਮਲ ਹੋਇਆ 19 ਅਪ੍ਰੈਲ ਵਾਲਾ, ਤਾਂ ਉਹ ਤੋਂ ਬਾਅਦ Modi ਸਾਹਿਬ ਦਾ ਦੱਸਦੇ ਨੇ, ਚਰਚਾਵਾਂ ਨੇ ਕਿ ਉਹ ਨਾਗਪੁਰ ਗਏ, ਉਹਨਾਂ ਨੇ ਉੱਥੇ ਮਤਲਬ ਕੋਈ ਗੱਲਬਾਤ ਕਰੀ। ਉਹ ਤੋਂ ਬਾਅਦ ਆਉਂਦੀ ਸਾਰ ਉਹਨਾਂ ਦਾ ਜਿਸ ਤਰ੍ਹਾਂ ਰਾਜਸਥਾਨ ਦੇ ਵਿੱਚ ਜਿਹੜੀ ਉਹਨਾਂ ਨੇ ਸਪੀਚ ਕਰੀ, ਫਿਰ ਐਂਟੀ ਮੁਸਲਿਮ ਤੇ ਬਹੁਤ ਹੀ ਉਹ ਭੱਦੀ ਕਿਸਮ ਦੀ ਸਪੀਚ ਸੀਗੀ ਮਿਨੋਰਟੀ ਦੇ ਮਾਮਲੇ 'ਚ। ਤੇ ਉਹ
ਵੱਡੀ ਚਰਚਾ ਵੀ ਰਹੀ ਸੀ।
ਇੰਟਰਨੈਸ਼ਨਲੀ ਵੀ ਚਰਚਾ ਹੋਈ, ਆਪਣੇ ਇੱਥੇ ਲੋਕਾਂ ਨੇ ਵੀ ਕੀਤੀ, ਮੀਡੀਆ ਨੇ ਵੀ ਕੀਤੀ, ਬੜਾ ਉਹਦੇ 'ਚ ਹੋਇਆ। ਦੂਜੀ ਚੀਜ਼ ਇਹ ਹੋਈ ਕਿ ਰਾਜਸਥਾਨ ਦੀ ਉਹਦੇ ਦੌਰਾਨ ਹੀ ਇਹ ਵੀ ਬਹੁਤ ਗੱਲ ਉੱਭਰ ਕੇ ਸਾਹਮਣੇ ਆ ਗਈ ਕਿ 400 ਪਾਰ ਦਾ ਨਾਅਰਾ ਜਿਹੜਾ ਲੱਗਿਆ ਹੋਇਆ ਸੀ, ਉਹਦੇ ਵਿੱਚ ਗੱਲਾਂ ਆਉਣੀਆਂ ਸ਼ੁਰੂ ਹੋ ਗਈਆਂ ਵੀ 400 ਪਾਰ ਸਾਨੂੰ ਤਾਂ ਚਾਹੀਦਾ ਕਿਉਂਕਿ ਅਸੀਂ ਕਨਸਟੀਟਿਊਸ਼ਨ ਖਤਮ ਕਰ ਦੇਣਾ।
ਜੀ।
ਕਨਸਟੀਟਿਊਸ਼ਨ ਖਤਮ ਕਰਨ ਦਾ ਮਤਲਬ ਇਹ ਸੀਗਾ ਕਿ ਉਹਦੇ ਚੋਂ ਲਿਬਰਲ ਸੈਕੂਲਰ ਤਾਂ ਕੱਢਣਾ ਹੀ ਕੱਢਣਾ, ਪਰ ਨਾਲ ਰਿਜ਼ਰਵੇਸ਼ਨ ਵੀ ਖਤਮ ਹੋ ਜਾਣੀ। ਇਹ ਹੁਣ ਸੈਕੰਡ ਫੇਜ਼ ਜਿਹੜੀ ਹੋਈ ਹੈ, ਇਹ ਤੋਂ ਬਾਅਦ ਜਿਹੜੇ ਅੰਦਰਲੇ ਸਰਵੇ ਆ ਰਹੇ ਨੇ ਜਾਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਵਿਰੋਧੀਆਂ ਦੀਆਂ ਵੀ ਦੂਜਿਆਂ ਦੀਆਂ ਵੀ, 400 ਪਾਰ ਦੀ ਤਾਂ ਗੱਲ ਬੜੀ ਦੂਰ ਦੀ। ਸਿੰਪਲ ਮੈਜੋਰਟੀ ਵੀ ਆਪਣੇ ਸਰਵੇ ਉਹਨਾਂ ਦੇ ਕਹਿ ਰਹੇ ਨੇ ਕਿ ਆ ਜਾਵੇ ਤਾਂ ਗਨੀਮਤ ਹੈ। ਪਰ ਗੱਲ ਦੇ ਨਾਲ ਇਹ ਹੋਇਆ ਕਿ ਜਿਹੜੀ ਦਲਿਤ ਵੋਟ ਹੈ ਜਾਂ ਰਿਜ਼ਰਵ ਕੈਟੇਗਰੀਜ਼ ਦੀ ਜਿਹੜੀ ਵੋਟ ਹੈ, ਉਸ ਚੀਜ਼ ਨੇ ਬੜਾ ਮਤਲਬ ਲੱਗਦਾ ਵੀ ਅਸਰ ਪਾਇਆ। ਔਰ ਜਿਹੜੀਆਂ ਆਉਣ ਵਾਲੀਆਂ ਫੇਜ਼ਸ ਨੇ ਜਿਵੇਂ ਯੂਪੀ ਵਗੈਰਾ, ਉੱਥੇ ਇਹ ਚੀਜ਼ ਨੇ ਅਸਰ ਕਰਨਾ ਹੈ ਕਾਫੀ ਸਾਰਾ।
ਹੂੰ ਜੀ।
ਪ੍ਰਸੰਗ ਦੇ ਵਿੱਚ ਸੰਘ ਦੇ ਚੀਫ ਦਾ ਬਿਆਨ ਆਉਣਾ ਕਿ ਸੰਘ ਕਦੇ ਵੀ ਮਤਲਬ ਰਿਜ਼ਰਵੇਸ਼ਨਸ ਦੇ ਖਿਲਾਫ ਨਹੀਂ ਰਿਹਾ।
ਹੂੰ
ਕਿ ਆਪਾਂ ਨੂੰ ਪਤਾ ਹੈ ਕਿ ਹਿੰਦੂਤਵਾ ਦਾ ਜਿਹੜਾ ਬੇਸਿਕ ਏਜੰਡਾ ਹੈ, ਸਮਾਜਿਕ ਜਿਹੜਾ ਜਸਟਿਸ ਹੈ, ਸੋਸ਼ਲ ਜਸਟਿਸ, ਉਹਦੇ ਖਿਲਾਫ ਹੈ, ਕਿਉਂਕਿ ਉਹ ਜਾਤ ਪਾਤ ਦੇ ਬੜੇ ਵੱਡੇ ਪੈਰੋਕਾਰ ਨੇ।
ਹੂੰ ਜੀ।
ਮਨੂ ਸਮ੍ਰਿਤੀ ਦੇ ਲਈ ਬੇਸਿਕਲੀ ਜਿਹੜੇ ਵਿਰੋਧੀ ਨੇ ਉਹ ਕਹਿੰਦੇ ਨੇ ਉਹਦਾ ਕਨਸਟੀਟਿਊਸ਼ਨ ਹੈ। ਸੋ ਇਹ ਚੀਜ਼ ਦੇ ਨਾਲ ਇਹ ਹੈ ਕਿ ਇਹ ਵੋਟ ਪੋਲਿਟਿਕਸ ਹੀ ਹੈ ਬੇਸਿਕਲੀ ਤਾਂ, ਪਰ ਸੰਘ ਨੇ ਕਦੇ ਓਪਨਲੀ ਇਸ ਤਰੀਕੇ ਨਾਲ ਨਹੀਂ ਕਿਹਾ ਕਿ ਅਸੀਂ ਮਤਲਬ ਰਿਜ਼ਰਵੇਸ਼ਨ ਦੇ ਹੱਕ 'ਚ ਹਾਂ।
ਜੀ।
ਹੁਣ ਵੀ ਉਹਨਾਂ ਨੇ ਇਹੀ ਕਿਹਾ ਵੀ ਅਸੀਂ ਇਹਦਾ ਵਿਰੋਧ ਨਹੀਂ ਕਦੇ ਕੀਤਾ। ਇਹਦਾ ਮਤਲਬ ਇਹ ਨਹੀਂ ਵੀ ਹੱਕ ਨੇ ਬਹੁਤ ਜ਼ਿਆਦਾ, ਪਰ ਇਹ ਇਲੈਕਟੋਰਲ ਜਿਹੜੀ ਪੋਲਿਟਿਕਸ ਹੈ ਉਹਦੇ ਚੋਂ ਨਿਕਲੇ ਹੋਏ ਬਿਆਨ ਮੋਦੀ ਸਾਹਿਬ ਦਾ ਵੀ ਨਾਲੋਂ ਫਿਰ ਮਤਲਬ ਉਹਨਾਂ ਦੇ ਕਾਂਗਰਸ ਦੇ ਮੈਨੀਫੈਸਟੋ ਤੇ ਅਟੈਕ ਕਰਿਆ, ਮੈਨੀਫੈਸਟੋ ਸੈਂਟਰ 'ਚ ਆ ਗਿਆ ਡਿਸਕਸ਼ਨ ਦੇ, ਉਹ ਵੀ ਮੇਰਾ ਖਿਆਲ ਹੈ ਕੋਈ ਬੀਜੇਪੀ ਨੂੰ ਬੜਾ ਰਾਸ ਨਹੀਂ ਆਇਆ।
ਹੂੰ ਹੂੰ
ਸੋ ਇਹ ਜਿਵੇਂ ਜਿਵੇਂ ਮਤਲਬ ਇਲੈਕਸ਼ਨ ਦਾ ਅੱਗੇ ਸੀਜ਼ਨ ਤੁਰ ਰਿਹਾ ਹੈ, ਵੱਧ ਰਹੀ ਹੈ ਪ੍ਰੋਸੈਸ, ਉਵੇਂ ਉਵੇਂ ਹੀ ਡਿਸਕੋਰਸ ਜਿਹੜਾ ਆਪਾਂ ਕਹਿੰਦੇ ਆ, ਜਿਹੜਾ ਮਤਲਬ ਕਹਿਣ ਸੁਣਨ ਦਾ ਤਰੀਕਾ, ਜਿਹੜੇ ਬਿਆਨ ਨੇ ਉਹ ਬਦਲ ਰਹੇ ਨੇ ਅਸਲ ਦੇ ਵਿੱਚ।
ਹੂੰ ਹੂੰ
ਤੋਂ ਨਜ਼ਰ ਇਹੀ ਆ ਰਿਹਾ ਹੈ ਕਿ ਗਰਾਊਂਡ ਲੈਵਲ ਦੇ ਉੱਪਰ ਕੋਈ ਬਹੁਤ ਅੱਛਾ ਰਿਸਪੌਂਸ ਨਹੀਂ ਮਿਲ ਰਿਹਾ। ਜਿੱਥੇ ਜਿੱਥੇ ਬੀਜੇਪੀ ਦੀ ਸਟਰੋਂਗ ਵੋਟ ਸੀਗੀ, ਸਟਰੋਂਗ ਹੋਲਡ ਸੀਗਾ, ਉੱਥੇ VOTING ਘੱਟ ਹੋਈ ਹੈ।
ਹੂੰ ਜੀ।
ਇੱਥੋਂ ਤੱਕ ਵੀ ਕਿ ਕੁਝ ਸਟੇਟਾਂ ਦੇ ਵਿੱਚ ਤਾਂ ਮਤਲਬ ਇੱਦਾਂ ਦੇ ਫੇਕ ਪੁਲਿਸ ਅਫੀਸਰਸ ਦੇ ਨਾਂ ਦੇ ਉੱਪਰ ਇੱਦਾਂ ਦੇ ਫੇਕ ਮਤਲਬ ਮੈਸੇਜ ਵੀ ਬਹੁਤ ਸਾਰੇ ਸਰਕੂਲੇਟ ਹੋਏ ਕਿ ਮੁਸਲਮਾਨ ਤਾਂ ਸਾਰੇ ਵੋਟ ਪਾ ਗਏ ਨੇ, ਹਿੰਦੂ ਵੋਟ ਪਾਉਣ ਨਹੀਂ ਆਏ, ਤੁਸੀਂ ਆਓ, ਮਤਲਬ ਇਸ ਟਾਈਪ ਦੇ।
ਹੂੰ ਜੀ।
ਉਹ ਜਿਹੜੀ ਆਪੋਜੀਸ਼ਨ ਦੀ ਵੋਟ ਹੈ ਇੱਕ ਕਿਸਮ ਦੇ ਹਿਸਾਬ ਦੇ ਨਾਲ, ਜਿਹੜੀ ਨੈਗੇਟਿਵ ਵੋਟ ਹੈ ਜਾਂ ਐਂਟੀ ਇਨਕੰਬੈਂਸੀ ਵੋਟ ਹੈ, ਉਹ ਸਟਰੋਂਗਲੀ ਪਈ ਹੈ। ਜਿਹੜਾ ਬੀਜੇਪੀ ਦਾ ਸਪੋਰਟਰ ਹੈ, ਇੱਕ ਤਾਂ ਉਹ ਥੱਕ ਗਏ ਨੇ, 10 ਸਾਲ ਹੋ ਗਏ ਨੇ, ਉਹੀ ਲਾਰੇ, ਉਹੀ ਗੱਲਾਂ, ਉਹੀ ਬਾਤਾਂ, ਰੋਸੇ ਸ਼ਿਕਵੇ ਉਹਨਾਂ ਦੇ ਹੱਲ ਉਹਨਾਂ ਦੇ ਵੀ ਨਹੀਂ ਹੋਏ।
ਹੂੰ
ਸੋ ਇਸ ਚੀਜ਼ ਦੇ ਨਾਲ ਥੋੜ੍ਹਾ ਜਿਹਾ BJP ਵਾਲਾ ਜਿਹੜਾ ਮਤਲਬ ਖੇਮਾ ਹੈ ਉਹਦੇ ਵਿੱਚ ਰੀਥਿੰਕਿੰਗ ਕਹਿ ਲਓ ਜਾਂ ਮੁੜ ਕੇ ਬਿਆਨਬਾਜ਼ੀ ਕਰਨੀ, ਮਤਲਬ Backfoot ਤੇ ਜਾਣ ਵਾਲੀ ਗੱਲ ਹੈ। ਮਤਲਬ ਜਿਹੜੇ ਅਗਰੈਸ਼ਨ ਦੇ ਨਾਲ ਪਹਿਲਾਂ ਤੁਰਿਆ ਸੀ Modi ਰਥ, ਉਹ ਰਥ ਵਾਲੀ ਸਪੀਡ ਨਹੀਂ ਹੈ, ਮਤਲਬ Modi ਮੋਪੇਟ ਤਾਂ ਕਹਿ ਸਕਦੇ। ਦੂਜੀ ਚੀਜ਼ ਜਿਹੜੀ ਹੈ, Modi ਹੀ Modi ਦਿਖ ਰਹੇ ਨੇ। ਪਹਿਲਾਂ ਸੀ ਹਰ ਹਰ Modi, ਘਰ ਘਰ Modi, ਉਹ ਹੁਣ ਜਦੋਂ ਤੁਸੀਂ ਇਕੱਲੇ ਹੀ ਸਾਰਾ ਭਾਰ ਚੱਕ ਲਓ, ਸੈਕਿੰਡ ਕੋਈ ਦਿਖ ਹੀ ਨਹੀਂ ਰਿਹਾ। ਕਹੋਗੇ ਕਿ ਜਿੱਥੇ ਜਿੱਥੇ ਵੀ ਚੱਲ ਰਹੀ ਹੈ ਸਾਰਾ ਸਿਲਸਿਲਾ, ਕੋਈ ਡਿਬੇਟ ਜਾਂ ਕੁਛ, Modi ਰੋਡ ਸ਼ੋਅ ਹੋ ਰਿਹਾ। ਮਤਲਬ
ਹਾਂ, ਕਈ ਵਾਰੀ ਕਹਿਣ ਦਾ ਭਾਵ ਕਿ ਕਤਾਰ ਦੀ ਇੱਕ ਮਹੱਤਤਾ ਹੁੰਦੀ ਹੈ। ਆਮ ਤੌਰ ਤੇ ਦੇਖਿਆ ਹੈ ਕਿ ਪੰਛੀਆਂ ਦੀਆਂ ਡਾਰਾਂ ਵੀ ਇੱਕ ਕਤਾਰ ਬੰਨ੍ਹ ਕੇ ਜਦੋਂ ਅਸਮਾਨ ਦੇ ਵਿੱਚ ਉੱਡਦੀਆਂ ਨੇ ਤਾਂ ਬੜੀ ਸੋਹਣੀ ਲੱਗਦੀਆਂ ਨੇ।
ਹਾਂ ਬਿਲਕੁਲ। ਅੱਛਾ, ਸੰਘ ਦਾ ਇਹ ਕਲਚਰ ਨਹੀਂ ਸੀ।
ਕੋਈ ਨਿਜ਼ਮ ਜੀ। ਹੂੰ
ਸੰਘ ਵਿੱਚ ਤਾਂ ਵਿਅਕਤੀ ਪੂਜਾ ਦਾ ਮਸਲਾ ਹੀ ਕੋਈ ਨਹੀਂ ਸੀਗਾ, ਪਰ ਇਹ ਪਾਰਟੀ ਦੀ ਟਰਾਂਸਫਰਮੇਸ਼ਨ 10 ਸਾਲਾਂ 'ਚ ਐਸੀ ਹੋ ਗਈ ਹੈ ਕਿ ਸਿੰਗਲ ਮੈਨ ਪਾਰਟੀ ਜਾਂ ਟੂ ਮੈਨ ਪਾਰਟੀ ਬਣ ਗਈ।
ਹੂੰ
ਸੋ ਇਸ ਕਰਕੇ
ਪਰ ਡਾਕਟਰ ਸਾਹਿਬ, ਸੰਘ ਨੂੰ ਫਿਰ ਸਫਾਈ ਦੇਣ ਲਈ ਮਜਬੂਰ ਹੋਣਾ ਪਿਆ, ਢਾਲ ਬਣਨ ਲਈ ਮਜਬੂਰ ਹੋਣਾ ਪਿਆ ਜਿਹੜਾ ਬਿਆਨ ਆਇਆ। ਨਾਲ ਉਹਨਾਂ ਦਾ ਇਹ ਵੀ ਕਹਿਣਾ ਕਿ ਜਿੰਨਾ ਚਿਰ ਰਿਜ਼ਰਵੇਸ਼ਨ ਦੀ ਲੋੜ ਹੈ ਓਨਾ ਚਿਰ ਦੇਣੀ ਚਾਹੀਦੀ ਹੈ। ਇੱਕ ਇਹ ਵੀ ਗੱਲ ਆਉਂਦੀ ਹੈ ਕਿ ਹੁਣ ਇਹ ਢਾਲ ਬਣੀ ਹੈ ਸੰਘ ਇਹ ਸਾਰਾ ਭਾਜਪਾ ਲਈ।
ਬਿਲਕੁਲ ਬਿਲਕੁਲ ਬਿਲਕੁਲ।
ਜੀ।
ਉਹ ਇਹ ਕਹਿੰਦੇ ਨੇ ਕਿ ਦਾਮਨ ਚੋਲੀ ਦਾ ਜਿਹੜਾ ਰਿਸ਼ਤਾ ਹੈ, ਠੀਕ ਹੈ, ਔਖਾਂ ਸੌਖਾਂ ਹੋ ਜਾਂਦੇ ਨੇ।
ਹੂੰ
ਜਨਸੰਘ ਦੇ ਟਾਈਮ ਤੋਂ ਹੀ ਜਿਹੜਾ ਫਰੰਟ ਹੈ, ਉਹ ਫਰੰਟ ਨੂੰ ਜਿਹੜੀ ਰੂਟ ਹੈ ਅਸਲ ਦੇ ਵਿੱਚ ਉਹ ਤਾਂ RSS ਹੀ ਹੈ।
ਹੂੰ ਜੀ।
ਅੱਛਾ, RSS ਆਪਣੇ ਨੂੰ ਕਹਿੰਦੀ ਹੈ ਵੀ ਅਸੀਂ ਕਲਚਰਲ ਜਥੇਬੰਦੀ ਹਾਂ, ਅਸੀਂ ਪੋਲੀਟੀਕਲ ਨਹੀਂ ਹਾਂ। ਮਤਲਬ ਹਰ ਪੋਲੀਟਿਕਸ ਦਾ ਜਦੋਂ ਕੋਈ ਮਰਹਲਾ ਆਉਂਦਾ ਉਹਦੇ ਤੋਂ ਬਿਆਨ ਦਿੰਦੇ ਨੇ, ਸਾਰਾ ਕੁਝ ਕਰਦੇ ਨੇ। ਸਿਰਫ ਇੱਕ ਕੇਸ ਹੋਇਆ ਸੀ ਜਦੋਂ ਕਿ ਜਨਸੰਘ ਦੇ ਲੀਡਰ ਫੜ ਕੇ ਅੰਦਰ ਕਰ ਦਿੱਤੇ ਗਏ ਸੀ, RSS emergency ਦੀ ਸਪੋਰਟ ਕਰ ਰਹੀ ਸੀ, ਵਾਲੇ ਲੋਕਾਂ ਨੂੰ ਪਤਾ ਨਹੀਂ ਹੈ।
ਹੂੰ ਜੀ।
ਮਤਲਬ ਉਸ ਟਾਈਮ ਉਹਨਾਂ ਨੇ RSS ਨੇ ਮਤਲਬ ਐਮਰਜੈਂਸੀ ਦੀ ਡਟ ਕੇ ਸਪੋਰਟ ਕਰੀ ਸੀ।
ਅੱਛਾ, ਜ਼ਾਹਰਾ ਤੌਰ ਤੇ ਸਪੋਰਟ ਕੀਤੀ ਜਾਂ ਕੋਈ ਲੁਕਵਾਂ ਜਾਂ?
ਬਿਲਕੁਲ।
ਜੀ।
ਬਾਲਾ ਜੀ ਦੇਵਰਸ ਇਹਨਾਂ ਦੇ ਚੀਫ ਹੁੰਦੇ ਸੀ,
ਹੂੰ ਜੀ ਜੀ।
ਉਹਨਾਂ ਨੇ ਡਟ ਕਰੀ ਤੇ ਸੰਘ ਦੇ ਜਿਹੜੇ ਲੀਡਰ ਨੇ ਉਹ ਅੰਦਰ ਸੀ।
ਹੂੰ
ਅਦਰਵਾਈਜ਼ ਇਹ ਆਮ ਤੌਰ ਤੇ ਬੜੇ ਤਾਲਮੇਲ ਦੇ ਨਾਲ ਉਸ ਤਰੀਕੇ ਨਾਲ ਹੀ ਚੱਲਦੇ ਰਹੇ ਨੇ, ਪਰ ਸੰਘ ਹੈ ਜਿਹੜਾ ਕੰਟਰੋਲਰ ਹੈ ਉਹਦਾ, ਉਹੀ ਉਹਨਾਂ ਦਾ।
ਕਿਸੇ ਸਮੇਂ ਕਹਿਣ ਦਾ ਭਾਵ ਕਿ ਉਹ ਸਵਰਗੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੀ ਦੇਵੀ ਵਜੋਂ ਮੰਨੀ ਗਈ ਹੈ ਨਾ ਜੀ, ਉਹ ਕਿਤੇ ਨਾ ਕਿਤੇ ਕਈ ਗੱਲਾਂ ਜੁੜਦੀਆਂ ਭਿੜਦੀਆਂ ਵੀ ਨੇ ਜੀ।
ਵਾਜਪਾਈ ਨੇ ਦੁਰਗਾ ਕਿਹਾ ਸੀ ਜੀ ਉਹਨਾਂ ਨੂੰ ਬੰਗਲਾਦੇਸ਼ ਦੇ
ਹੂੰ ਹੂੰ ਜੀ। ਹੂੰ ਜੀ ਜੀ।
ਵਿੱਚ ਕੋਈ ਰੌਲਾ ਨਹੀਂ ਹੈ। ਔਰ ਇੱਥੋਂ ਤੱਕ ਵੀ ਉਦੋਂ ਚਰਚਾ ਸੀਗੀ, ਸ਼ਾਇਦ ਜੇ ਆਪਾਂ ਲੱਭੀਏ ਤਾਂ ਪ੍ਰੈਸ ਦੇ ਵਿੱਚ ਲੱਭ ਜਾਵੇ, ਤਾਂ ਉਹਨਾਂ ਨੇ ਸੰਘ ਨੂੰ ਬੁਲਾ ਕੇ ਇੰਦਰਾ ਗਾਂਧੀ ਜੀ ਨੇ ਕਿਹਾ ਸੀ ਕਿ ਹਿੰਦੂ ਰਾਸ਼ਟਰ ਦੀ ਕਿਹੜੀ ਗੱਲ ਕਰਦੇ ਹੋ ਤੁਸੀਂ, ਮੈਂ ਬਣਾ ਦਿੰਦੀ ਹਾਂ।
ਹੂੰ ਜੀ ਜੀ ਜੀ।
ਇਹ ਵੀ ਮਤਲਬ ਉਹਨਾਂ ਸਮੇਂ 'ਚ ਪਤਾ ਨਹੀਂ ਕਿੰਨੀ ਕੁ ਸੱਚੀ ਸੀ ਗੱਲ ਹੋਰ, ਪਰ ਸੰਘ ਨੇ ਉਹਦੀ ਸਪੋਰਟ ਕਰੀ ਸੀ।
ਹੂੰ ਹੂੰ ਤਾਂ ਹੀ ਤਾਂ ਕਈ ਵਾਰੀ ਮਤਲਬ ਮਾਮਲੇ ਉੱਠਦੇ ਵੀ ਹੈ, ਕਾਂਗਰਸ ਦੇ ਕਈ ਏਜੰਡੇ ਜਿਹੜੇ ਉਹ ਭਾਜਪਾ ਅਪਣਾ ਰਹੀ ਹੈ।
ਪਰ ਇੱਥੋਂ
ਜਿਹੜੇ ਕਾਂਗਰਸ ਕੋਲੋਂ ਨਹੀਂ ਅੱਗੇ ਮਤਲਬ ਉਸ ਕਦਰ ਲਾਗੂ ਕੀਤੀ ਜਾ ਸਕੇ ਜਾਂ ਹੀਆ ਨਹੀਂ ਪਿਆ। ਜੀ।
ਜਿੰਨੀ ਕਾਰਪੋਰੇਟ ਦੀ ਲਿਬਰਲਾਈਜੇਸ਼ਨ ਦੀ ਗੱਲ ਹੈ, ਕਾਂਗਰਸ ਤਾਂ ਉੱਥੇ ਤੱਕ ਗਈ ਹੋਈ ਨਹੀਂ। ਮਨਮੋਹਨ ਸਿੰਘ ਨੇ ਤਾਂ ਹਿੰਮਤ ਨਹੀਂ ਕਰੀ, ਜਾਂ ਮਨਮੋਹਨ ਸਿੰਘ ਇਸ ਗੱਲ ਦੇ ਵਿੱਚ ਵਿਜ਼ਡਮਫੁੱਲ ਸੀ। ਉਹਨਾਂ ਨੇ ਕਿਹਾ ਕਿ ਲੋਕ ਜਿਹੜਾ ਗਰੀਬ ਹੈ ਉਹਦਾ ਵੀ ਛਤਰ ਛਾਇਆ ਰਹੇ ਕੁਛ, ਮਤਲਬ ਇਨਕਮ ਸਿੱਧੀ ਹੋਈ ਨਹੀਂ ਵੀ ਗਰੀਬ ਮਤਲਬ ਮਰੇ ਜਾਵੇ ਤੇ ਉਹ ਮਤਲਬ ਅਸਮਾਨ ਤੇ ਚੜ੍ਹ ਜਾਣ। ਉਹ ਇਹਨਾਂ ਨੇ ਆ ਕੇ ਕੀਤਾ। FDI ਦੇਖੋ ਨਾ, FDI ਦੀ ਸਭ ਤੋਂ ਵੱਧ ਜਿਹੜੀ ਅਪੋਜੀਸ਼ਨ ਹੈ ਉਹ BJP ਕਰਦੇ ਸੀ, ਕਿਉਂਕਿ ਜਿਹੜਾ ਰਿਟੇਲਰ ਹੈ, ਜਿਹੜਾ ਛੋਟਾ ਦੁਕਾਨਦਾਰ ਹੈ, ਉਹ BJP ਦਾ ਸਭ ਤੋਂ ਤਕੜਾ ਸਪੋਰਟਰ ਸੀ। ਤੇ ਜਦ ਦੇ ਇਹ ਆਪਣੇ ਕਾਰਪੋਰੇਟ ਜਿਹੜੇ ਆਈਆਂ ਨੇ ਮਾਲਾਂ, ਉਹਨਾਂ ਨੇ ਤਾਂ ਛੋਟਾ ਦੁਕਾਨਦਾਰ ਤਾਂ ਸਭ ਤੋਂ ਜ਼ਿਆਦਾ ਮਰਿਆ ਵਿਚਾਰਾ, ਮਤਲਬ ਉਹਦਾ ਬੁਰਾ ਹਾਲ ਕਰਤਾ ਉਹਨਾਂ ਨੇ।
ਜੀ ਜੀ
ਮਤਲਬ ਉਸ ਤਰੀਕੇ ਜਦ ਤੋਂ ਆਹ ਕੋਵਿਡ ਤੋਂ ਬਾਅਦ ਜਿਹੜੀ
ਭਾਵੇਂ ਕਿ ਉਸ ਸਮੇਂ ਵੱਡੀਆਂ ਹੜਤਾਲਾਂ ਹੁੰਦੀਆਂ ਰਹੀਆਂ, ਰੋਸ ਵੀ ਹੋਇਆ, ਪਰੰਤੂ ਜੀ ਬਿਲਕੁਲ
BJP ਲਈ ਉਹਦੀ ਪ੍ਰਿੰਸੀਪਲ ਆਪੋਜੀਸ਼ਨ ਉਹਦੀ BJP ਵੱਲੋਂ ਆਉਂਦੀ ਸੀ। ਹੁਣ ਸਭ ਤੋਂ ਵੱਧ ਇਹਨਾਂ ਨੇ ਕਰੀ ਹੈ, 100% ਤੇ ਚਲੇ ਗਏ ਨੇ। ਸੋ ਉਹ ਤਾਂ ਜਦੋਂ ਰਾਜ ਭਾਗ ਹੁੰਦਾ ਤਾਂ ਹੋਰ ਗੱਲ ਹੁੰਦੀ ਹੈ, ਪਰ ਹੁਣ ਇਹ ਜਿਹੜਾ ਇਹ ਬਿਆਨ ਨਿਕਲ ਰਹੇ ਨੇ ਉਸ ਚੀਜ਼ ਚੋਂ ਨਿਕਲ ਰਹੇ ਨੇ ਕਿ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਫੇਜ਼ਸ ਨੇ ਉਹਨਾਂ ਦੇ ਵਿੱਚ ਕਾਸਟ ਵਾਈਜ਼ ਕੰਸਟੀਚੁਐਂਸੀ ਦਾ, ਕਾਸਟ ਵਾਈਜ਼ ਜਿਹੜਾ ਵੋਟ ਬੈਂਕ ਹੈ ਉਹ ਕਿੱਦਾਂ ਦਾ ਹੈ, ਉਹਨੂੰ ਅਪੀਲ ਕਰਨ ਦੇ ਲਈ ਇਹ ਕੀਤਾ ਜਾ ਰਿਹਾ ਹੈ। ਮਤਲਬ
ਆਮ ਤੌਰ ਤੇ ਡਾਕਟਰ ਸਾਹਿਬ ਮੰਨਿਆ ਜਾਂਦਾ ਹੈ ਕਿ ਜਿਹੜਾ ਸੰਘ ਮੁਖੀ ਦਾ ਬਿਆਨ ਆਉਣਾ ਇਹ ਕਈ ਪ੍ਰਕਿਰਿਆਵਾਂ ਦੇ ਵਿੱਚੋਂ ਪਹਿਲਾਂ ਐਗਜ਼ਾਮ ਦੇ ਵਿੱਚੋਂ ਲੰਘਦਾ ਹੈ, ਕੋਈ ਛੋਟੀ ਗੱਲ ਨਹੀਂ ਹੁੰਦੀ ਕਿ ਉਹ ਸਹਿਜ ਨਾਲ ਹੀ ਬਿਆਨ ਆ ਗਿਆ, ਬਹੁਤ ਕੁਝ ਪਿੱਛੇ ਹੋ ਰਿਹਾ ਹੁੰਦਾ ਹੈ ਜਾਂ ਹੋ ਚੁੱਕਾ ਹੁੰਦਾ।
ਬਿਲਕੁਲ ਜੀ ਬਿਲਕੁਲ। ਦੇਖੋ ਜਿਹੜਾ ਆਧਾਰ ਹੈ ਸੰਘ ਦਾ, ਡਿਸੀਜਨ ਮੇਕਿੰਗ ਵੀ, ਸੰਘ ਦਾ ਬਿਆਨ ਦੇਣਾ ਵੀ ਸੌਖਾ ਨਹੀਂ, ਬੜੇ ਲੈਵਲ ਤੋਂ ਫੀਡਬੈਕ ਆਉਂਦੀ ਹੈ ਉਹਨਾਂ ਦੀ, ਸਿਸਟਮੈਟਿਕਲੀ ਹੌਲੀ ਹੌਲੀ ਕਰਦੇ ਨੇ, ਸਰਵੇ ਉਹਨਾਂ ਦੇ ਲਗਾਤਾਰ ਚੱਲਦੇ ਰਹਿੰਦੇ ਨੇ। ਉਹ ਕੋਈ ਸਧਾਰਨ ਆਰਗੇਨਾਈਜੇਸ਼ਨ ਨਹੀਂ ਹੈ।
ਹੂੰ
ਜਿਹੜੀ RSS ਹੈ ਉਹ ਇਸ ਟਾਈਮ ਦੁਨੀਆ ਦੀ ਸਭ ਤੋਂ ਵੱਡੀ ਸੀਕ੍ਰੇਟ ਆਰਗੇਨਾਈਜੇਸ਼ਨ ਹੈ। ਸਾਡੇ ਮੋਨੇਟਾਈਜੇਸ਼ਨ ਹੋਈ, ਕਿੰਨਾ ਕੁਝ ਹੋਇਆ, ਕਿਸੇ ਨੂੰ ਨਹੀਂ ਪਤਾ ਕਿ ਉਹਦਾ ਸਟਰਕਚਰ ਕੀ ਹੈ, ਕਿਸੇ ਨੂੰ ਨਹੀਂ ਪਤਾ ਕਿ ਉਹਦੀ ਫੰਡਿੰਗ ਕਿੱਥੋਂ ਆਉਂਦੀ ਹੈ, ਕਿਸੇ ਨੂੰ ਨਹੀਂ ਪਤਾ ਕਿ ਉਹਦੇ ਕੋਲ ਕਿੰਨੇ ਪੈਸੇ ਨੇ। ਇੱਥੇ ਮਾੜੀ ਜਿਹੀ ਨਹੀਂ NGO ਖੋਲ੍ਹ ਲਓ, ਫੇਰਾ ਵਾਲੇ ED ਵਾਲੇ ਆ ਕੇ ਢਾਹ ਲੈਂਦੇ ਨੇ ਤੇ ਮਤਲਬ ਫਟਾਫਟ ਕਹਿੰਦੇ ਜੀ ਆ 5 ਰੁਪਈਏ ਡਾਲਰ ਤੁਹਾਨੂੰ ਫਲਾਣੇ ਥਾਂ ਤੋਂ ਆਏ ਨੇ ਤੇ ਤੁਹਾਡਾ ਬੈਨ ਕਰਦੇ ਅਸੀਂ ਸਾਰਾ ਕੁਝ। ਜਿੰਨਾ ਪੈਸਾ ਉਹਨਾਂ ਕੋਲ ਆ ਰਿਹਾ, ਕਿੱਥੋਂ ਆ ਰਿਹਾ, ਕਿਵੇਂ ਆ ਰਿਹਾ, ਮੈਂਬਰਸ਼ਿਪ ਕੀ ਹੈ, ਕ੍ਰਾਈਟੇਰੀਆ ਕੀ ਹੈ, ਸਾਰਾ ਕੁਝ ਸੀਕ੍ਰੇਟ ਹੈ। ਦੁਨੀਆ ਦੀ ਸਭ ਤੋਂ ਵੱਡੀ ਸੀਕ੍ਰੇਟ ਆਰਗੇਨਾਈਜੇਸ਼ਨ। ਉਹ ਕਹਿੰਦੇ ਜੀ ਅਸੀਂ NGO ਆ, ਨਾ ਉਹ NGO ਦੇ ਵਿੱਚ ਆਉਂਦੇ ਨੇ ਨਾ ਕਿਤੇ, ਪਤਾ ਨਹੀਂ ਉਹ ਨਵੀਂ ਕਿਸਮ ਦਾ ਹੀ ਉਹ ਹੈ।
ਨਹੀਂ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਦੁਨੀਆ ਦੀ ਸਭ ਤੋਂ ਯਾਨੀ ਕਿ ਵੱਡੀ ਬਿਗ ਸੀਕ੍ਰੇਟ ਆਰਗੇਨਾਈਜੇਸ਼ਨ, ਬਟ ਕੀ ਫਿਰ ਭਾਰਤ ਸਰਕਾਰ ਤੋਂ ਵੀ ਕਈ ਪਰਦੇ ਹੈਗੇ ਦੋਨਾਂ ਦੇ ਵਿੱਚ ਕਿ ਜਾਂ ਕਿਵੇਂ ਹੈ? ਘਿਓ ਖਿਚੜੀ ਵਾਲਾ ਤੁਸੀਂ ਸ਼ਬਦ ਕਿਹਾ ਪਹਿਲਾਂ।
ਦੇਖੋ ਜੀ, ਭਾਰਤ ਸਰਕਾਰ ਦੇ ਹੋਣ ਵਾਲੀ ਤੋਂ ਤਾਂ ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ, ਪਰ ਸਟੇਟ ਤੋਂ ਡਿਫਰੈਂਟ ਤਾਂ ਇੱਕੋ ਹੈਗੀ ਹੈ ਆਪਣੇ ਆਪ 'ਚ, ਇੰਡੀਪੈਂਡੈਂਟ ਇੱਕ ਅੰਦਰ ਲੁਕੀ ਛਿਪੀ ਸਟੇਟ ਹੈ ਇੱਕ ਆਪਣੇ ਆਪ 'ਚ।
ਹੂੰ ਹੂੰ ਜੀ ਜੀ ਜੀ
ਕਿੰਨੇ ਸਕੂਲ ਖੋਲ੍ਹੇ ਹੋਏ ਨੇ, ਕਿੰਨੀਆਂ ਹੀ ਸ਼ਾਖਾਵਾਂ ਨੇ ਉਹਦੀਆਂ, ਲਗਭਗ 150 ਦੇ ਲਾਗੇ ਛਾਗੇ, ਕਿਸਾਨਾਂ 'ਚ, ਮਜ਼ਦੂਰਾਂ 'ਚ, ਮੁਸਲਮਾਨ, ਹਰ ਇੱਕ ਆਪਣੇ ਰਾਸ਼ਟਰੀ ਸਿੱਖ ਸੰਗਤ, ਮਤਲਬ ਕੋਈ ਸੈਕਸ਼ਨ ਐਸਾ ਨਹੀਂ ਜਿਹਦੇ 'ਚ RSS ਦਾ ਵਿੰਗ ਨਹੀਂ ਹੈ।
ਹੂੰ ਹੂੰ ਜੀ।
ਇਸ ਕਰਕੇ ਹੈ ਕਿ ਉਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਉਹਨਾਂ ਦਾ ਫਿਰ ਡਿਸੀਜਨ ਮੇਕਿੰਗ ਦਾ ਵੀ ਕੁਦਰਤੀ ਗੱਲ ਹੈਗੀ ਹੈ। ਪਰ ਵਰਕਰ ਦੇ ਬੜੇ ਡਿਵੋਟਡ ਵਰਕਰ ਨੇ, ਐਵੇਂ ਕਹੀਏ ਕਿ ਦੇਖੋ ਹਰ ਇੱਕ ਗੱਲ 'ਚ ਕੋਈ ਚੰਗੀਆਂ ਵੀ ਹੁੰਦੀਆਂ ਨੇ ਗੱਲਾਂ, ਡਿਸਿਪਲਨ ਬਹੁਤ ਵਧੀਆ ਹੈ, ਕੀੜੀਆਂ ਦੀ ਤਰ੍ਹਾਂ ਲੱਗੇ ਰਹਿੰਦੇ ਨੇ ਹਰ ਵਕਤ ਤੇ ਕਦੇ ਕੁਐਸਚਨ ਨਹੀਂ ਕਰਦੇ ਲੀਡਰਸ਼ਿਪ।
ਹੂੰ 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 ਜੀ ਬਿਲਕੁਲ।
ਕਲੀਅਰ ਕੱਟ ਹੈਗੀ ਹੈ ਕਿ ਜੀ ਇਹ ਮਨੋਵਾਦੀ ਆਈਡੀਓਲੋਜੀ ਹੈ ਤੇ ਮਤਲਬ ਔਰਤਾਂ ਦਾ ਕੋਈ ਖਾਸ ਪਲੇਸ ਨਹੀਂ ਹੈ, ਮਤਲਬ ਉਹ ਬੜੇ ਕਲੀਅਰ ਨੇ ਉਹਨਾਂ।
ਹੂੰ
ਤੇ ਬੀਜੇਪੀ ਦੀ ਅਸਲ ਦੇ ਵਿੱਚ ਕਹਿ ਲਓ ਕਿ ਗਮਲਾ ਉਹ ਹੈ, ਬੀਜੇਪੀ ਦੇ ਵਿੱਚ ਉਹਦੇ ਬੂਟਾ ਹੀ ਲੱਗਿਆ ਹੋਇਆ ਹੈ।
ਹੂੰ ਜੀ ਜੀ ਜੀ।
ਇਸ ਕਰਕੇ ਉਹਨਾਂ ਦਾ ਕਹਿਣਾ, ਉਹਨਾਂ ਦਾ ਕੋਈ ਬਿਆਨ ਵੀ ਹੈ ਜਿਹੜਾ ਉਹ ਲਾਈਟਲੀ ਨਹੀਂ ਲੈਣਾ ਚਾਹੀਦਾ, ਉਹਦਾ ਕੋਈ ਨਾ ਕੋਈ ਮੀਨਿੰਗ, ਜਿਹੜੇ ਫੀਡਬੈਕ ਉਹਨਾਂ ਨੂੰ ਮਿਲੀ ਉਹਦੇ ਆਧਾਰ ਤੇ ਹੀ ਲੱਗਦਾ।
ਹੂੰ ਹੂੰ ਕਿਉਂਕਿ ਫੀਡਬੈਕ ਜਦੋਂ ਪਹਿਲੇ ਗੇੜ ਦੀ ਇਲੈਕਸ਼ਨ ਹੁੰਦੀ ਡਾਕਟਰ ਸਾਹਿਬ, ਤਾਂ ਜਿਹੜੀਆਂ ਵਿਰੋਧੀ ਧਿਰਾਂ ਨੇ, ਖਾਸ ਕਰਕੇ India ਗੱਠਜੋੜ, ਉਹ ਬੜਾ ਦਾਅਵਾ ਕਰਦੇ ਆ ਉਹਨਾਂ ਦੇ ਲੀਡਰ ਕਿ ਸਾਡਾ ਹੱਥ ਉੱਪਰ ਹੈ। ਬਟ ਜਦੋਂ ਹੁਣ ਸੈਕੰਡ ਗੇੜ ਦੀ ਚੋਣ ਖਤਮ ਹੁੰਦੀ ਹੈ ਤਾਂ ਪ੍ਰਧਾਨ ਮੰਤਰੀ ਨਰਿੰਦਰ Modi ਖੁਦ ਬਿਆਨ ਦਿੰਦੇ ਆ ਕਿ ਦੂਜੇ ਗੇੜ ਦੇ ਵਿੱਚ ਅਸੀਂ ਉੱਪਰ ਹਾਂ, ਵੱਡੀ ਗਿਣਤੀ ਸਾਨੂੰ ਸਪੋਰਟ ਮਿਲੀ ਹੈ ਐਨਡੀਏ ਨੂੰ। ਜੀ।
ਇਹ ਕਹਿਣਾ ਹੀ ਆਪਣੇ ਆਪ 'ਚ ਕਿ ਅਸੀਂ ਉੱਪਰ ਆ, 400 ਪਾਰ ਜਾ ਰਹੇ ਸੀ, ਉਦੋਂ ਇਹ ਕਹਿਣਾ ਵੀ ਅਸੀਂ ਦੂਜੇ ਗੇੜ 'ਚ ਉੱਪਰ ਆ, ਇਹ ਦਿਖ ਰਿਹਾ ਪੈਨਿਕ ਤਾਂ ਹੈਗੀ ਆ ਉਹਦੇ ਵਿੱਚ। ਪਰ ਦੂਜੀ ਗੱਲ ਮੈਂ ਸਮਝਦਾ ਵੀ ਇਹ ਚੰਗੀ ਗੱਲ ਵੀ ਹੈ।
ਹੂੰ
ਦੇਖੋ ਜਿਹੜੇ ਪੋਜੀਸ਼ਨ ਨੇ ਵੀ ਫੈਲਾਉਣਾ ਸੀ, ਹੋਵੇ ਨਾ ਹੋਵੇ, ਕਿ ਜੀ ਜੇ ਕੰਸਟੀਟਿਊਸ਼ਨ ਬਦਲਤਾ ਤਾਂ ਇਹਨੇ ਰਿਜ਼ਰਵੇਸ਼ਨ ਖਤਮ ਕਰ ਦੇਣੀ ਹੈ।
ਹੂੰ ਹਾਂ, ਵੱਡਾ ਚੱਕਰ ਇਹੀ ਪਿਆ ਹੈ ਸਾਰਾ ਕੁਝ। ਬਿਲਕੁਲ ਜੀ।
ਸੋ ਇਹਨਾਂ ਦਾ ਇਹ ਕਹਿਣਾ ਵੀ ਮੰਨਣਾ ਵੀ ਕਿ ਅਸੀਂ ਰਿਜ਼ਰਵੇਸ਼ਨ ਖਤਮ ਨਹੀਂ ਕਰਾਂਗੇ, ਇਹ ਵੀ ਚੰਗੀ ਗੱਲ ਹੈ ਮੈਂ ਸਮਝਦਾ।
ਹੂੰ
ਹਾਲਾਂਕਿ ਇਸ ਟਾਈਮ ਦੇ ਦਿੱਤੇ ਹੋਏ ਬਿਆਨਾਂ ਦਾ ਤੇ ਐਕਚੁਅਲ ਜਿਹੜਾ ਫੈਸਲੇ ਬਾਅਦ ਚ ਹੋਣੇ ਨੇ ਉਹਦਾ ਕੋਈ ਤਲਕ ਨਹੀਂ ਹੁੰਦਾ।
ਪ੍ਰਿਯੰਕਾ ਗਾਂਧੀ ਤਾਂ ਵੱਡੇ ਪੱਧਰ ਉੱਤੇ ਅਜਿਹੇ ਉਹਨਾਂ ਦੇ ਜਿਹੜੇ ਭਾਸ਼ਣ ਨੇ ਉਹ ਰਿਜ਼ਰਵੇਸ਼ਨ ਦੇ ਮਾਮਲੇ ਵੱਲ ਹੀ ਕਿ ਸੰਵਿਧਾਨ ਬਦਲਿਆ ਜਾਊਗਾ, ਰਿਜ਼ਰਵੇਸ਼ਨ ਨਹੀਂ ਰਹਿਣੀ, ਉਹ ਇੱਕ ਠੋਕ ਹੀ ਗਿਆ ਜੀ।
ਇਹ ਜਿੱਥੇ ਜਿੱਥੇ ਵੀ ਦੇਖੋ ਕਾਸਟ ਬੇਸਡ ਕਹਿ ਲਓ ਜਾਂ ਰਿਜ਼ਰਵੇਸ਼ਨ ਬੇਸਡ, ਜਿੱਥੇ ਪਿਛੜੀਆਂ ਸ਼੍ਰੇਣੀਆਂ ਦਾ ਵੋਟ ਬੈਂਕ ਹੈਗਾ, ਤਾਂ ਉਹਦੇ ਤੇ ਇਸ ਗੱਲ ਦਾ ਅਸਰ ਪੈਂਦਾ ਕਿ ਜੇ ਰਿਜ਼ਰਵੇਸ਼ਨ ਖਤਮ ਹੋ ਗਈ ਜਾਂ ਕੰਸਟੀਟਿਊਸ਼ਨ ਜਿਹੜਾ ਅੰਬੇਦਕਰ ਦਾ ਬਣਾਇਆ ਹੋਇਆ ਖਤਮ ਹੋ ਗਿਆ ਤਾਂ ਸਾਡੀ ਕੋਈ ਜਗ੍ਹਾ ਨਹੀਂ ਹੈ।
ਹੂੰ ਹੂੰ
ਉਹਨਾਂ 'ਚ ਡਰ ਤੇ ਪੈਨਿਕ ਤਾਂ ਹੁੰਦੀ ਹੈ। ਸੋ ਇਹਨਾਂ ਨੇ ਜੇ ਉਹਨਾਂ ਨੂੰ ਤਸੱਲੀ ਦਵਾਈ ਹੈ, ਚਲੋ ਚੰਗੀ ਗੱਲ ਹੈ, ਪਰ ਇਹ ਕੋਈ ਇਹਦਾ ਮਤਲਬ ਨਹੀਂ ਹੈ, ਬਿਆਨ ਉੱਦਾਂ ਦੇ ਹੀ ਨੇ ਇਲੈਕਸ਼ਨਾਂ ਤੋਂ ਪਹਿਲਾਂ ਵਾਲੇ, ਜਿਵੇਂ 15 ਲੱਖ ਆਪਣੇ ਖਾਤਿਆਂ 'ਚ ਆਉਣਾ ਸੀ ਤੇ ਬਾਅਦ ਵਿੱਚੋਂ ਕਹਿੰਦੇ ਕਿਹੜਾ 15 ਲੱਖ ਹੁੰਦਾ ਤਾਂ ਇੱਦਾਂ ਹੀ ਕਰਨਗੇ ਤਾਂ ਆਪਣੀ ਮਰਜ਼ੀ ਜਿਹੜੇ ਜਿੱਤਣਗੇ, ਪਰ ਆਪਣੇ ਆਪ ਦੇ ਵਿੱਚ ਇਹ ਸਿਗਨੀਫੀਕੈਂਟ ਬਿਆਨ ਹੈ ਬਹੁਤ।
ਹੂੰ ਹੂੰ ਜੀ ਹੂੰ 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 ਜੀ ਜੀ ਜੀ। ਡਾਕਟਰ ਸਾਹਿਬ, ਦੂਜੇ ਬੰਨੇ ਕਾਂਗਰਸ ਦੇ ਵਿੱਚ ਵੀ ਕੋਈ ਵਧੀਆ ਨਹੀਂ ਮਾਹੌਲ ਇੰਨੀ ਦਿਨੀ, ਖਾਸ ਕਰਕੇ ਤੇ ਜਿਹੜੀ ਰਾਜਧਾਨੀ ਦਿੱਲੀ ਦੀ ਇਕਾਈ ਹੈ ਉਹਦੇ ਸਟੇਟ ਪ੍ਰੈਜ਼ੀਡੈਂਟ ਰਵਿੰਦਰ ਸਿੰਘ ਲਵਲੀ ਉਹ ਪ੍ਰਧਾਨਗੀ ਛੱਡ ਦਿੰਦੇ ਆ। ਉਸ ਵੇਲੇ ਜਦੋਂ ਪੂਰਾ ਚੁਣਾਵੀ ਮਾਹੌਲ ਭਖਿਆ ਹੋਵੇ ਤੇ ਉੱਥੇ ਗੱਠਜੋੜ ਹੋਵੇ ਆਪ ਦੇ ਨਾਲ, 3 ਸੀਟਾਂ ਉੱਥੇ ਜਿਹੜੀਆਂ ਲੋਕ ਸਭਾ ਦੀਆਂ ਨੇ ਉਹ ਕਾਂਗਰਸ ਕੋਲ ਨੇ, 5 ਆਪ ਲੜ ਰਹੀ ਹੈ। ਮਾਹੌਲ ਬੜਾ ਮਤਲਬ ਕਾਂਗਰਸ ਦੇ ਵਿੱਚ ਹੋਰ ਤਰ੍ਹਾਂ ਦਾ ਬਣ ਕੇ ਸਾਹਮਣੇ ਆਇਆ ਕਿ ਜਦੋਂ ਸਟੇਟ ਪ੍ਰੈਜ਼ੀਡੈਂਟ ਹੀ ਇੱਕ ਚੀਫ ਲਾਂਭੇ ਹੋ ਜਾਣ ਤਾਂ ਵਿਰੋਧੀ ਧਿਰਾਂ ਤੰਜ ਵੱਡੇ ਵੱਡੇ ਵੀ ਕੱਸ ਰਹੀਆਂ ਨੇ। ਜੀ
ਸਾਹਿਬ, ਇਹ ਥੋੜ੍ਹਾ ਜਿਹੜਾ ਗੱਠਜੋੜ ਹੈ ਨਾ, ਅਸਲ ਦੇ ਵਿੱਚ ਉਹ ਕਹਿੰਦੇ ਹੁੰਦੇ ਨਾ Punjabi ਦੇ ਵਿੱਚ ਇੱਕ ਅਖਾਣ ਹੈ ਕਿ ਜੋੜੀਆਂ ਜੱਗ ਥੋੜ੍ਹੀਆਂ ਗਲ ਨਲੜ ਬਥੇਰੇ। ਇਹ ਆਪ ਦਾ ਤੇ ਜਿਹੜਾ ਕਾਂਗਰਸ ਦਾ ਗੱਠਜੋੜ ਹੈ Punjab ਤੇ ਦਿੱਲੀ ਦੇ ਵਿੱਚ, ਗਲ ਨੜਰ ਜ਼ਿਆਦਾ ਹੈ, ਜੋੜੀ ਘੱਟ ਹੈ।
ਜੀ ਹੂੰ ਜੀ ਜੀ ਜੀ
Punjab ਦੀ ਸਾਡੀ ਸਮੁੱਚੀ ਲੀਡਰਸ਼ਿਪ ਨੇ ਲਗਭਗ ਅਪੋਜ਼ ਕਰਿਆ ਸੀ, ਦਿੱਲੀ ਵਾਲੀ ਨੇ ਵੀ ਕਰਿਆ ਸੀ।
ਹੂੰ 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 Punjab ਦਾ ਵੀ ਨਾਲ ਜੁੜਦਾ ਪਿੜਦਾ ਕਾਂਗਰਸ ਦੇ ਲਿਹਾਜ਼, ਬਿਲਕੁਲ ਜੀ।
ਦੋਨੇ ਥਾਵਾਂ ਦੇ ਉੱਪਰ ਜਿਹੜੀ ਆਪ ਹੈ ਉਹ ਕਾਂਗਰਸ ਦੀ ਵੋਟ ਕੱਟ ਕੇ ਆਈ ਹੋਈ ਹੈ।
ਹੂੰ ਜੀ।
ਤੇ ਸ਼ੀਲਾ ਦੀਕਸ਼ਿਤ ਦੇ ਖਿਲਾਫ ਜਿੰਨੇ ਬਿਆਨ ਸੀ, ਇਹ ਲਵਲੀ ਸਾਹਿਬ ਉਹਨਾਂ ਦੀ ਵਜ਼ਾਰਤ ਦੇ ਵਿੱਚ ਮੇਰਾ ਖਿਆਲ ਹੈ ਮਿਨਿਸਟਰ ਵੀ ਰਹੇ ਨੇ, ਟਰਾਂਸਪੋਰਟ ਮਿਨਿਸਟਰ ਸ਼ਾਇਦ ਰਹੇ ਨੇ
ਹੂੰ ਹੂੰ 10-15 ਸਾਲ ਰਹੇ ਜੀ ਲਗਾਤਾਰ, ਬਿਲਕੁਲ ਜੀ।
ਨਾ, ਉਹਨਾਂ ਦੇ ਖਿਲਾਫ ਉੱਥੇ ਆਪ ਨੇ ਮਤਲਬ ਪ੍ਰਚਾਰ ਕੀਤਾ, ਜੋ ਕੁਝ ਬੋਲਿਆ, ਨਿੱਜੀ ਪੱਧਰ ਦੇ ਪਾਰਟੀ ਪੱਧਰ ਦੇ ਜਿਹੜੇ ਮਤਭੇਦ ਨੇ ਬੜੇ ਸੀਰੀਅਸ ਸੀਗੇ। Punjab 'ਚ ਵੀ ਲਗਭਗ ਉਹੀ ਹਾਲ ਸੀ। ਜਿਹੜੀ ਕੇਂਦਰੀ ਲੀਡਰਸ਼ਿਪ ਹੈ ਕਾਂਗਰਸ ਦੀ, ਉਹ ਮੇਰਾ ਖਿਆਲ ਹੈ ਇੱਕ ਕਿਸਮ ਦੇ ਨਾਲ ਆਪਣੀ ਸੱਤਾ ਦੀ ਗਿਣਤੀ ਮਿਣਤੀ 'ਚ ਕਹਿ ਲਓ, ਜੋ ਮਰਜ਼ੀ ਕਹਿ ਲਓ, ਲੋਕਲ ਜਿਹੜੇ ਵਰਕਰ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਨਹੀਂ ਸਮਝ ਰਹੇ।
ਹੂੰ
ਹੁਣ ਵੀ ਜਿਸ ਤਰੀਕੇ ਨਾਲ ਉੱਥੇ ਸੀਟਾਂ ਵੰਡੀਆਂ ਗਈਆਂ ਨੇ, ਜਿਸ ਤਰੀਕੇ ਦੇ ਨਾਲ ਜਿਹੜੇ 3 ਮੈਂਬਰ ਜਿਹੜਾ ਹਿੱਸੇ 'ਚ ਆਏ ਨੇ ਉਹ ਵੀ ਖੜ੍ਹੇ ਕੀਤੇ ਗਏ ਨੇ, ਮਤਲਬ ਸਟੇਟ ਪ੍ਰੈਜ਼ੀਡੈਂਟ ਨੂੰ ਵੀ ਨਹੀਂ ਪੁੱਛਿਆ ਗਿਆ।
ਹੂੰ ਹੂੰ
ਤਾਂ ਉਹਨਾਂ ਨੇ ਤਾਂ ਦਿੱਤਾ ਨਾ ਜਿਹੜੀ ਚਿੱਠੀ ਉਹਨੇ ਖੜਗੇ ਸਾਹਿਬ ਨੂੰ ਲਿਖੀ ਹੈ, ਇਸ ਲਿਖੀ ਹੈ।
ਹੂੰ ਹੂੰ
ਸੋ ਇੱਕ ਕਿਸਮ ਦੇ ਨਾਲ ਪਾਰਟੀਆਂ ਨੇ ਜਿਹੜੀਆਂ ਤੁਸੀਂ ਦੇਖੋਗੇ, ਆਪਾਂ ਬੀਜੇਪੀ ਨੂੰ ਗਾਲਾਂ ਕੱਢਦੇ ਰਹੇ, ਕਾਂਗਰਸ ਦੇ ਵਿੱਚ ਵੀ, ਆਮ ਆਦਮੀ ਪਾਰਟੀ ਦੇ ਵਿੱਚ ਵੀ, ਈਵਨ ਰੀਜਨਲ ਪਾਰਟੀਆਂ ਅਕਾਲੀ ਦਲ ਦੇ ਵਿੱਚ ਵੀ ਜਿਹੜੀ ਡਿਸੀਜਨ ਮੇਕਿੰਗ ਹੈ ਉਹ ਇੱਕ ਵਿਅਕਤੀ ਵਿਸ਼ੇਸ਼ ਦੇ ਹੱਥ 'ਚ ਹੀ ਹੈ।
ਜੀ ਜੀ ਹੂੰ ਹੂੰ ਜੀ ਜੀ ਬਿਲਕੁਲ।
ਤੇ ਬੇਸ਼ੱਕ ਰਾਹੁਲ ਗਾਂਧੀ ਉਹਦੇ ਫਾਰਮਲੀ ਪ੍ਰਧਾਨ ਨਹੀਂ ਹੈਗੇ ਬੇਸ਼ੱਕ, ਪਰ ਜਿਹੜੀ ਡਿਸੀਜਨ ਮੇਕਿੰਗ ਹੈ ਮੇਰਾ ਖਿਆਲ ਹੈ ਇੱਕ ਨਹੀਂ ਤਾਂ ਦੋ, ਮਤਲਬ ਉਹ ਕੇਂਦਰੀਕ੍ਰਿਤ ਹੋਈ ਹੋਈ ਹੈ। ਉਹਦੇ ਚੋਂ ਲੋਕਲ ਕਿਸੇ ਦੀ ਜਿਹੜੀ ਇਨਰ ਪਾਰਟੀ ਡੈਮੋਕ੍ਰੇਸੀ ਵਾਲੀ ਕਿਸੇ ਪਾਰਟੀ 'ਚ ਕੋਈ ਗੱਲ ਨਹੀਂ ਹੈ।
ਹੂੰ ਹੂੰ ਹੂੰ
ਆਮ ਆਦਮੀ ਪਾਰਟੀ ਨੇ ਤਾਂ ਖੈਰ ਕਮਾਲ ਹੀ ਕਰਤੀ ਹੈ ਉਹਦੇ ਵਿੱਚ ਕਿ ਮਤਲਬ ਸਾਰੇ ਫੈਸਲੇ ਹੀ ਜੇਲ੍ਹ ਚੋਂ ਹੋ ਰਹੇ ਨੇ, ਤੇ ਬਾਹਰ ਜਿਹੜੇ ਵਿਚਾਰੇ ਫਿਰਦੇ ਨੇ ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹਨਾਂ ਦੀ ਡਿਊਟੀ ਕਦ ਕਿੱਥੋਂ ਕਿਵੇਂ ਲੱਗਣੀ ਹੈ।
ਹੂੰ
ਸੋ ਇਹ ਕਾਂਗਰਸ ਦੇ ਕਲਚਰ 'ਚ ਆ ਰਹੀ ਹੈ, ਔਰ ਪਹਿਲਾਂ ਵੀ ਸੀਗੀ, ਐਸੀ ਗੱਲ ਨਹੀਂ ਹੈ, ਪਰ ਉਹਦੇ ਕਰਕੇ ਇਹ ਸਾਰੇ ਵਿਰੋਧ ਹੋਏ।
ਹੂੰ ਹੂੰ
ਇੱਕ ਫੀਡਬੈਕ ਲੋਕਲ ਲੈਵਲ ਦੀ ਲਈ ਨਹੀਂ ਜਾ ਰਹੀ ਜਾਂ ਕੀਤੀ ਜਾ ਰਹੀ ਹੈ। Punjab 'ਚ ਵੀ ਜਿਹੜੀਆਂ ਟਿਕਟਾਂ ਨੇ, ਲੋਕ ਤਾਂ ਇੱਥੋਂ ਤੱਕ ਲਾਉਂਦੇ ਨੇ ਕਿ ਮਤਲਬ ਉਹਨਾਂ ਨੂੰ ਪੁੱਛ ਕੇ ਵਿਰੋਧੀਆਂ ਨੂੰ, ਜਿੱਥੇ ਉਹਨਾਂ ਨੇ ਆਪਣਾ ਤਕੜਾ ਕੈਂਡੀਡੇਟ ਖੜਾ ਕਰਨਾ ਹੈ ਜਾਂ ਉਸ ਹਿਸਾਬ ਦੇ ਨਾਲ ਕੈਂਡੀਡੇਟ ਖੜੇ ਕੀਤੇ ਜਾ ਰਹੇ।
ਹੂੰ ਹੂੰ ਜੀ ਜੀ।
ਇਹ Delhi ਦੇ ਵਿੱਚ ਤਾਂ ਖੈਰ ਕਲੀਅਰ ਹੀ ਹੋ ਗਈ ਇਹ ਗੱਲ। ਤੋ ਮੇਰਾ ਖਿਆਲ ਅੱਛੀ ਗੱਲ ਨਹੀਂ ਹੈ ਇਹ, ਔਰ ਇਹਦਾ ਮੋਰਲ ਤੇ ਫਰਕ ਪੈਂਦਾ ਹੈ।
ਹੂੰ
ਆਖਰਕਾਰ ਗਰਾਊਂਡ ਲੈਵਲ ਤੇ ਉਹਨਾਂ ਲੋਕਾਂ ਨੇ ਵੋਟਾਂ ਲੈਣੀਆਂ,
ਹੂੰ
ਲੀਡਰਸ਼ਿਪ ਫੈਸਲੇ ਜੋ ਮਰਜ਼ੀ ਕਰ ਲਵੇ, ਜਿਹੜੇ ਆਮ ਲੋਕਾਂ ਕੋਲ ਜਾਣਾ ਹੈ, ਜੇ ਉਹ ਰੁੱਸੇ ਹੋਏ ਮਨ ਦੇ ਨਾਲ ਜਾਣਗੇ, ਜੇ ਉਹਨਾਂ ਚੋਂ ਇੰਥੂਸੀਆਜ਼ਮ ਨਹੀਂ ਹੋਊਗਾ ਤਾਂ ਜਿੱਤਣਾ ਕਿੱਥੋਂ ਆ ਫਿਰ?
ਹੂੰ
ਖਾਸ ਕਰਕੇ ਜੇ ਆਪੋਜੀਸ਼ਨ ਦੇ ਵਿੱਚ ਤਾਂ ਯੂਨਿਟੀ ਬੜੀ ਜ਼ਰੂਰੀ ਹੈ, ਪਰ ਯੂਨਿਟੀ ਦੀ ਘਾਟ ਹੈਗੀ ਹੈ, ਪਾਰਟੀਆਂ ਦੇ ਵਿੱਚ ਹੀ ਯੂਨਿਟੀ ਦੀ ਘਾਟ ਹੈ। ਚਲੋ ਜਿਹੜੇ ਘਟਕ ਨੇ ਉਹਨਾਂ ਦੇ ਉਹ ਤਾਂ ਹੋਰ ਗੱਲ ਹੈ ਕਿ ਮਤਲਬ ਉਹਨਾਂ ਦੀ ਆਪਸੀ ਯੂਨਿਟੀ ਦੀ ਤਾਂ ਗੱਲ ਹੀ ਹੋਰ ਹੁੰਦੀ ਹੈ। ਪਰ ਕਾਂਗਰਸ ਦਾ ਜਿਹੜਾ ਆਰਗੇਨਾਈਜੇਸ਼ਨ ਸਟਰਕਚਰ Punjab 'ਚ ਹੀ ਦੇਖ ਰਹੇ ਹਾਂ, Punjab ਵਿੱਚ ਆਪਣੇ ਸਾਹਮਣੇ ਹੀ ਹੈ।
ਹੂੰ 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 ਜੀ।
ਹਰ ਰੋਜ਼ ਸਸਪੈਂਸ਼ਨਾਂ, ਹਰ ਰੋਜ਼ ਦਲ ਬਦਲੀਆਂ, ਹਰ ਰੋਜ਼ ਹੀ ਮਤਲਬ ਕੋਈ ਨਾ ਕੋਈ ਕੰਟਰੋਵਰਸੀ ਲਗਭਗ ਪਿਛਲੇ 1.5-2 ਸਾਲ ਤੋਂ ਆਪਾਂ ਦੇਖ ਰਹੇ ਹਾਂ ਚੱਲ ਰਹੀ ਹੈ।
ਹੂੰ
ਉਹ Delhi ਯੂਨਿਟ ਵੀ ਪਹਿਲਾਂ ਜਿਹੜਾ ਸੰਦੀਪ ਦੀਕਸ਼ਿਤ ਸੀ, ਉਹਦੇ ਵੀ ਬਿਆਨ ਪਹਿਲਾਂ ਆਏ ਸੀ,
ਹੂੰ ਜੀ।
ਦੀਕਸ਼ਿਤ ਦੇ ਬੇਟੇ ਨੇ, ਜਦੋਂ ਇਹ ਹੋਇਆ ਵੀ India ਅਲਾਇੰਸ, ਫਿਰ ਵਿੱਚ ਦੀ ਚਲੋ ਸੈਟਲਮੈਂਟ ਜਾਂ ਸਾਰਾ ਕੁਝ ਹੋ ਗਿਆ। ਪਰ ਹੁਣ ਜਿਵੇਂ ਹੀ ਟਿਕਟਾਂ ਬਾਹਰ ਆਈਆਂ ਨੇ ਤਾਂ ਮਤਲਬ ਜੇ ਜਿਹੜਾ ਤੁਹਾਡਾ ਮੇਨ ਉੱਥੇ ਦਾ ਸੈਨਾਪਤੀ ਹੈ ਉਸ ਗਰਾਊਂਡ ਦਾ ਅਸਤੀਫਾ ਦੇ ਦਿੱਤਾ ਤਾਂ ਫਿਰ ਦੇਖੋ ਨਾ ਕੀ ਹਾਲਾਤ ਹੋਣਗੇ।
ਹੂੰ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਨਾਲ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ, ਦਰਸ਼ਕਾਂ ਸਭਨਾਂ ਦਾ ਸ਼ੁਕਰੀਆ। Thank you.
E-Mission Punjabi.